ਗਈ ਸੀ ਗਈ ਹੋਈ ਸੀਗੀ। ਗੁਰਦਾਸਪੁਰ ਦੇ ਪਿੰਡ ਕਿਸ਼ਨਪੁਰ ਦੀ ਇਹ ਸਾਰੀ ਵਾਰਦਾਤ ਹੈਗੀ ਆ, ਜਿੱਥੇ ਪੱਚੀ ਸਾਲਾ ਹਰਜੀਤ ਕੌਰ ਸਵੇਰੇ ਘਰੋਂ ਸਵੇਰੇ ਪੰਜ ਵਜੇ ਸੈਰ ਕਰਨ ਦੇ ਲਈ ਨਿਕਲਦੀ ਹੈ, ਪਰ ਰਸਤੇ ਦੇ ਵਿੱਚ ਅਵਾਰਾ ਕੁੱਤਿਆਂ ਦੇ ਝੁੰਡ ਵੱਲੋਂ ਹਰਜੀਤ ਕੌਰ ਨੂੰ ਸ਼ਿਕਾਰ ਬਣਾ ਲਿਆ ਜਾਂਦਾ ਹੈ ਔਰ ਨੋਚ-ਨੋਚ ਕੇ ਜਿਹੜਾ ਉਹ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਬੇਹੱਦ ਮੰਦਭਾਗੀ ਘਟਨਾ ਹੈਗੀ ਹੈ। ਬੀਐਸਐਫ ਜਵਾਨ ਦੀ ਪਤਨੀ ਹੈਗੀ ਹੈ ਹਰਜੀਤ ਕੌਰ, ਜੋ ਪੱਚੀ ਸਾਲ ਇਸ ਦੀ ਉਮਰ ਹੈਗੀ ਹੈ ਔਰ ਘਰੋਂ ਸਵੇਰੇ ਪੰਜ ਵਜੇ ਸੈਰ ਕਰਨ ਦੇ ਲਈ ਨਿਕਲੀ ਸੀਗੀ, ਪਰ ਰਸਤੇ ਦੇ ਵਿੱਚ ਅਵਾਰਾ ਕੁੱਤਿਆਂ ਦੇ ਝੁੰਡ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਔਰ ਹਰਜੀਤ ਕੌਰ ਨੂੰ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤਾਂ ਪਿਛਲੇ ਕੁਝ ਦਿਨਾਂ ਤੋਂ ਹਰਜੀਤ ਕੌਰ ਆਪਣੇ ਪੇਕੇ ਘਰ ਰਹਿ ਰਹੀ ਸੀਗੀ। ਗੁਰਦਾਸਪੁਰ ਦੇ ਪਿੰਡ ਕਿਸ਼ਨਪੁਰ ਦੇ ਵਿੱਚ ਹਰਜੀਤ ਕੌਰ ਦੇ ਪੇਕੇ ਸੀਗੇ ਔਰ ਪਿਛਲੇ ਕੁਝ ਦਿਨਾਂ ਤੋਂ ਪੇਕੇ ਘਰ ਦੇ ਵਿੱਚ ਰਹਿ ਰਹੀ ਸੀਗੀ। ਤਾਂ ਪੱਚੀ ਸਾਲ ਦੀ ਹਰਜੀਤ ਕੌਰ ਦੀ ਉਮਰ ਹੈਗੀ ਹੈ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਹਰਜੀਤ ਕੌਰ ਖੋਜਕੀਪੁਰ ਪਿੰਡ ਦੇ ਵਿੱਚ ਹਰਜਿੰਦਰ ਸਿੰਘ ਦੇ ਨਾਲ ਵਿਆਹੀ ਹੋਈ ਸੀਗੀ, ਜੋ ਬੀਐਸਐਫ ਦੇ ਵਿੱਚ ਨੌਕਰੀ ਕਰਦਾ ਹੈ। ਹਰਜੀਤ ਕੌਰ ਦੇ ਦੋ ਬੱਚੇ ਨੇ, ਇੱਕ ਦੀ ਉਮਰ ਅੱਠ ਸਾਲ ਔਰ ਇੱਕ ਦੀ ਉਮਰ ਚਾਰ ਸਾਲ ਹੈਗੀ ਆ। ਤਾਂ ਬੇਹੱਦ ਮੰਦਭਾਗੀ ਖਬਰ ਹੈਗੀ ਆ, ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ। ਅੱਜ ਸਵੇਰ ਦੀ ਜਿਹੜੀ ਇਹ ਘਟਨਾ ਹੈਗੀ ਆ, ਸਵੇਰੇ ਪੰਜ ਵਜੇ ਹਰਜੀਤ ਕੌਰ ਘਰੋਂ ਸੈਰ ਕਰਨ ਦੇ ਲਈ ਨਿਕਲਦੇ ਨੇ, ਪਰ ਜਦੋਂ ਕਾਫੀ ਸਮੇਂ ਤੱਕ ਉਹ ਘਰ ਵਾਪਸ ਨਹੀਂ ਆਉਂਦੇ ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਭਾਲ ਕੀਤੀ ਜਾਂਦੀ ਹੈ। ਤਾਂ ਜਦੋਂ ਪਰਿਵਾਰਕ ਮੈਂਬਰ ਭਾਲ ਕਰਦੇ ਨੇ ਤਾਂ ਨਜ਼ਦੀਕ ਦੇ ਇੱਕ ਪਿੰਡ ਜਾਗੋਵਾਲ ਬੇੜ ਦੇ ਸ਼ਮਸ਼ਾਨ ਘਾਟ ਦੇ ਕੋਲ ਹਰਜੀਤ ਕੌਰ ਦੀ ਲਾਸ਼ ਪਾਈ ਜਾਂਦੀ ਹੈ, ਜਿੱਥੇ ਅਵਾਰਾ ਕੁੱਤਿਆਂ ਦਾ ਝੁੰਡ ਵੀ ਨਜ਼ਰ ਆਉਂਦਾ। ਔਰ ਉਸ ਤੋਂ ਬਾਅਦ ਪਰਿਵਾਰ ਦੇ ਜਿਹੜੇ ਨੇ ਕਹਿ ਲਓ ਕਿ ਹੋਸ਼ ਉੱਡ ਜਾਂਦੇ ਨੇ ਦੇਖ ਕੇ, ਜਦੋਂ ਹਰਜੀਤ ਕੌਰ ਦੀ ਲਾਸ਼ ਦੇਖਦੇ ਨੇ ਔਰ ਲਾਸ਼ ਜਿਹੜੀ ਹੈ ਉਹ ਕੁੱਤਿਆਂ ਦੇ ਵੱਲੋਂ ਨੋਚੀ ਹੋਈ ਹੁੰਦੀ ਆ। ਤਾਂ ਸਵੇਰੇ ਪੰਜ ਵਜੇ ਹਰਜੀਤ ਕੌਰ ਜਦੋਂ ਘਰੋਂ ਸੈਰ ਕਰਨ ਦੇ ਲਈ ਨਿਕਲਦੇ ਨੇ ਤਾਂ ਉੱਥੇ ਅਵਾਰਾ ਕੁੱਤਿਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਕਾਫੀ ਸਮੇਂ ਬਾਅਦ ਜਦੋਂ ਹਰਜੀਤ ਕੌਰ ਘਰ ਵਾਪਸ ਨਹੀਂ ਆਉਂਦੀ ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰ ਭਾਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਭਾਲ ਕਰਨ ਦੇ ਲਈ ਨਿਕਲਦੇ ਨੇ ਤਾਂ ਕਿਸ਼ਨਪੁਰ ਦੇ ਨਜ਼ਦੀਕ ਇੱਕ ਪਿੰਡ ਹੁੰਦਾ ਜਾਗੋ ਜਾਗੋਵਾਲ ਬੇਟ, ਉਸ ਦੇ ਸ਼ਮਸ਼ਾਨ ਘਾਟ ਦੇ ਕੋਲ ਜਿਹੜੀ ਹੈ ਉਹ ਹਰਜੀਤ ਕੌਰ ਦੀ ਲਾਸ਼ ਪਾਈ ਜਾਂਦੀ ਹੈ। ਜਦੋਂ ਉੱਥੇ ਜਾ ਕੇ ਦੇਖਦੇ ਨੇ ਕਿ ਕੁੱਤਿਆਂ ਦਾ ਇੱਕ ਝੁੰਡ ਜਿਹੜਾ ਉਹ ਸ਼ਮਸ਼ਾਨ ਘਾਟ ਦੇ ਕੋਲ ਇਕੱਠਾ ਹੋਇਆ, ਤਾਂ ਉੱਥੇ ਜਦੋਂ ਲਾਗੇ ਜਾ ਕੇ ਦੇਖਦੇ ਨੇ ਤਾਂ ਉੱਥੇ ਹਰਜੀਤ ਕੌਰ ਦੀ ਇੱਕ ਲਾਸ਼ ਪਾਈ ਜਾਂਦੀ ਹੈ ਔਰ ਅਵਾਰਾ ਕੁੱਤਿਆਂ ਦੇ ਵੱਲੋਂ ਬੇਹੱਦ ਬੁਰੇ ਤਰੀਕੇ ਦੇ ਨਾਲ ਨੋਚੀ ਹੁੰਦੀ ਆ। ਤਾਂ ਪਰਿਵਾਰਕ ਮੈਂਬਰਾਂ ਦਾ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਦੋ ਬੱਚੇ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਉਮਰ ਅੱਠ ਸਾਲ ਹੈ ਔਰ ਇੱਕ ਦੀ ਉਮਰ ਚਾਰ ਸਾਲ ਹੈਗੀ ਆ। ਤਾਂ ਇਹਨਾਂ ਦੋਨਾਂ ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ ਔਰ ਹਰਜੀਤ ਕੌਰ ਦਾ ਪਤੀ ਜਿਹੜਾ ਬੀਐਸਐਫ ਦੇ ਵਿੱਚ ਨੌਕਰੀ ਕਰਦਾ ਔਰ ਆਪਣੀ ਡਿਊਟੀ ਦੇ ਉੱਪਰ ਤਾਇਨਾਤ ਸੀਗਾ, ਔਰ ਹਰਜੀਤ ਕੌਰ ਕੁਝ ਦਿਨਾਂ ਦੇ ਲਈ ਆਪਣੇ ਪੇਕੇ ਪਿੰਡ ਆਈ ਹੋਈ ਸੀਗੀ ਔਰ ਘਰੋਂ ਸਵੇਰੇ ਸੈਰ ਕਰਨ ਦੇ ਲਈ ਨਿਕਲਦੀ ਹੈ ਪੰਜ ਵਜੇ ਔਰ ਅਵਾਰਾ ਕੁੱਤਿਆਂ ਦੇ ਵੱਲੋਂ ਜਿਹੜਾ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ।